ਹੇਠ ਕਰਵਾਈ ਜਾ ਰਹੇ ਚੌਂਤੀਵੇਂ ਸਾਲ ਦੇ KABADDI ਕੱਪ ਦਾ FINAL ਮੈਚ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ, ਜਿਹਦਾ ਪਹਿਲਾ ਪ੍ਰਾਈਜ਼ ਇਕਹੱਤਰ ਹਜ਼ਾਰ, ਦੂਸਰਾ ਪ੍ਰਾਈਜ਼ ਇਕਵੰਜਾ ਹਜ਼ਾਰ ਤੇ ਬੈਸਟ ਜਾਫੀ ਤੇ ਬੈਸਟ ਰੇਡਰ ਦੇ ਲਈ ਇਕੱਤੀ ਇਕੱਤੀ ਹਜ਼ਾਰ ਰੁਪਇਆ ਜਿਹੜਾ ਉਹ ਨਗਦ ਰਾਸ਼ੀ ਦੇ ਰੂਪ ਦੇ ਵਿੱਚ ਦਿੱਤਾ ਜਾਵੇਗਾ।
ਕਰਾਈ ਕਰਾ ਕੂਈ ਦਾ ਕਰਾ ਦੇ, ਆ ਜਾਣ ਇਕੱਠੇ ਹੋ ਜਾਣਗੇ ਨੇ।
ਕੁਲਚਾ ਮੰਗਾ ਦਿੰਦੇ ਆ, ਫਿਰ ਉਹਦੇ ਬੜੇ ਟਿਕਦੇ ਨੇ ਵਾਰੀ ਬੈਠਾ ਉਹ।
ਮੈਂ ਤਾਂ ਖਾ ਲਿਆ ਨਾ, ਮੈਂ ਮੈਂ ਪਹਿਲਾਂ ਖਾ ਲਿਆ, ਮੈਂ ਮਾਸਟਰ ਮੈਂ ਖਾ ਲਿਆ, ਮੈਂ ਪਹਿਲਾਂ ਮਾਸਟਰ ਨੂੰ ਖਵਾ ਦਾਂ।
ਜਾਂਦੀ ਜਾਂਦੀ ਵੱਢ ਲਓ ਦੋਨੇ,
ਮੈਂ
ਨਹੀਂ ਮੈਨੂੰ ਐਂ ਦੀ ਵੀ ਉਹ ਲੈ ਕੇ ਜਨਾ ਔਖਾ ਸੀ ਤੈਨੂੰ, ਮੈਨੂੰ ਲੱਗੀ ਸੀ ਭੁੱਖ ਜੀ। ਵਧੀਆ ਖਾਣਾ ਤਾਂ ਚਾਹੀਦੀ ਆ।
ਮੇਰੇ ਕੋਟ ਤੇਰੇ ਜਾਕਟ ਮਾਨੇ ਹੱਥ ਲਾ
ਹਾਂ ਸਰੀਰ ਹੈ ਭਾਈ।
ਬੱਕਰਾ ਮੇਰੀ ਭੈਣ ਦਾ ਮਿਰਚ ਵਾਲਾ ਪਤਾ ਹੀ ਉੱਤੇ ਹੀ ਲੱਗ ਗਿਆ।
ਕੋਈ ਨਾ ਯਾਰ, ਆਪਾਂ ਪੂਰੀ ਦੋ ਆਪਾਂ ਦੋ ਕਿਲੋ ਦਾ ਮੁਰਗਾ ਲਿਆਇਆ ਕਰਾਂਗੇ, ਭੈਣ ਦਾ ਵੀ ਉੱਦੀ ਨਿਬੇੜਿਆ ਕੰਮ, ਨਾ ਬਚਾ ਲਈਏ ਨਾ ਬੱਕਰਾ ਲਈਏ ਭੈਣ ਦਾ।
ਬਾਈ ਬੇਨਤੀ ਹੈ ਮਨੀ, ਮੈਚ ਸ਼ੁਰੂ ਕਰ ਲੈ, ਮੈਨੂੰ ਲੱਗਦਾ ਤੇਰਾ ਪਿੰਡ ਨੇੜੇ ਹੈ।
ਲਾਡੀ ਚੌਂਦਿਆਂ ਵਾਲਾ, ਮੱਟੂ ਤੇ ਸਰਬਾ ਚੌਂਦਿਆਂ ਵਾਲਾ, ਪੱਟੂ, ਲਾਡੀ ਤੇ ਸਰਬਾ, ਤਿੰਨੋਂ ਰੇਡਰ ਜਿਹੜੇ ਉਹ ਚੌਂਦਿਆਂ ਦੀ ਟੀਮ ਦੇ ਲਈ ਖੇਡਦੇ ਆ।
ਤਰਨੀ
ਸਾਡੀ ਬੇਨਤੀ ਹੈ ਵੀ ਉਹਨਾਂ ਦੇ ਕਾਰਨ ਮੈਚ ਜਿਹੜਾ ਰੁਕਿਆ ਹੋਇਆ ਹੈ।
ਭਗਤ ਭਗਤ ਧੰਨਾ ਜੱਟ ਸਪੋਰਟਸ ਕਲੱਬ ਵੱਲੋਂ ਤਰਨੀ ਦੇ ਜੱਫੇ ਦਾ ਵੱਡਾ ਮਾਣ ਹੋਵੇਗਾ, ਇੱਕ ਸੌ ਦਿੱਤਾ ਜਾਵੇਗਾ, ਜਿੰਨੇ ਜੱਫੇ ਉਹਨੇ ਸੌ ਦਿੱਤੇ ਜਾਣਗੇ।
ਲੈ ਵੀ ਸੌ ਦਾ ਬਾਲਾ ਹੁਣ ਅੱਜ ਕੱਲ੍ਹ ਹੈ ਨਹੀਂ ਸੌ ਦਾ।
ਬੇਨਤੀ ਹੈ ਮੈਚ ਸ਼ੁਰੂ ਕਰ ਦਈਏ। ਡੈਣੀ ਦਿੜਬਾ ਜੀ, ਆਖੋ ਮੁੰਡਿਆਂ ਨੂੰ, ਦੋ ਰਹਿੰਦੇ ਆ ਪਲੇਅਰ,
ਤਰਨੀ ਕਹਿੰਦਾ ਸਾਡੇ ਰੇਡਰ ਨਹੀਂ ਆਏ। ਮੈਂ ਕਿਹਾ ਸਾਰੇ ਹੀ ਪਿੰਡ ਖੜਾ ਤੈਨੂੰ ਹੱਲਾਸ਼ੇਰੀ ਦੇਣ ਨੂੰ, ਤੂੰ ਰੇਡਾਂ ਵੀ ਪਾ ਲਈ ਨਾਲ, ਜੱਫੇ ਤੇ ਲਾਉਣੀ ਹੈ।
ਪਰ ਇੱਕ ਗੱਲ ਆ, ਤਰਨੀ ਜਿਹੜਾ ਪਹਿਲੇ ਮੈਚ ਕਰ ਗਿਆ ਨਾ, ਅੱਜ ਤਰਨੀ ਨੇ ਕਹਿੰਦੇ ਕਹਾਉਂਦੇ ਮੂਧੇ ਮਾਰੇ ਆ। ਵਾਕਈ ਮੈਚ ਬੜਾ ਸੋਹਣਾ ਖੇਡਿਆ ਗਿਆ ਏ, ਬੜੇ ਤਕੜੇ ਮੈਚ ਧਰਤੀ ਤੇ ਖੇਡੇ ਗਏ। ਮਿਹਰ ਹੈ ਪ੍ਰਮਾਤਮਾ ਦੀ।
ਉਧਰ ਗੁਰਪ੍ਰੀਤ ਹੋਣੀ ਸਾਡੇ ਵੀਰ, ਮੌੜ ਹੋਣੀ, ਪਰਮਿੰਦਰ ਹੋਣੀ ਬਡਰੁੱਖਾਂ ਵਾਲੇ, ਦਿਲੋਂ ਧੰਨਵਾਦ ਹੈ ਸਾਰੇ ਸਾਡੇ ਵੀਰ ਨੇ, ਪ੍ਰਬੰਧਕਾਂ ਦਾ ਪਿਆਰ ਹੈ। ਮੈਚ ਸ਼ੁਰੂ ਕਰ ਦਈਏ ਵੀਰ ਜੀ। ਜਿਹੜੇ ਲਾਈਵ ਦਿੰਦੇ ਆ ਨਾ, ਜੋ ਕਿ ਮੇਰੇ ਪਿੰਡ ਦਾ ਵੇਂਦਾ ਹੋਇਆ ਖੋਸੇ ਕੋਟਲੇ ਵਾਲਾ ਕਿੱਧਰ ਰੌਲਾ ਪਾਈ ਜਾਂਦਾ। ਮੇਰੀ ਬੇਨਤੀ ਹੈ ਮੇਰੇ ਭਰਾ ਬਣ ਕੇ ਮੈਚ ਸ਼ੁਰੂ ਕਰ ਦਈਏ। ਡੈਡੀ ਦਿੜਵਾ ਜੀ ਸੇਵਕ।
ਹੈਲੋ, ਉਹ ਬਾਈ ਪੱਟੂ ਤੇ ਸਰਬਾ ਕਿੱਥੇ ਨੇ ਯਾਰ? ਤੁਹਾਡੇ ਕਰਕੇ ਮੈਚ ਖੜੇ ਯਾਰ। ਤੁਸੀਂ ਪਹਿਲਾਂ ਸੈਮੀ ਫਾਈਨਲ ਖੇਡ ਕੇ ਗਏ, ਆਓ ਯਾਰ ਵਿੱਚ।
ਚੱਕ ਬਿੰਨੂ ਢਿੱਲੋਂ ਦੇ ਕਹਿਣ ਅੱਗੋਂ ਬਚੋ ਬਚੋ, ਧੂੜ ਵਾਲਾ ਕੱਬਾ ਸੁਭਾਅ ਚੱਕੀ ਫਿਰਦਾ। ਮੇਰੀ ਬੇਨਤੀ ਹੈ ਵੀਰ ਜੀ, ਰਹਿੰਦੇ ਪਲੇਅਰ ਆ ਜਾਓ।
ਆ ਗਿਆ ਸਰਵਾ, ਪੱਟੂ ਵੀ ਆ ਗਿਆ। ਲੈ ਵੀ ਬਾਈ, ਹੁਣ ਆਪਾਂ ਮੈਚ ਸ਼ੁਰੂ ਕਰ ਲਈਏ। ਚੌਂਦਿਆਂ ਦੀ ਟੀਮ ਸਟੇਜ ਤੋਂ ਖੱਬੇ ਪਾਸੇ ਹੈ, ਸੱਜੇ ਪਾਸੇ ਟੀਮ ਜਿਹੜੀ ਉਹ ਕੱਟੂ ਦੀ। ਮੁਕਾਬਲਾ ਜਿਹੜਾ ਫਾਈਨਲ ਚੌਂਤੀਵੇਂ ਕਬੱਡੀ ਕੱਪ ਦਾ ਉੱਭਾਵਾਲ ਦੇ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖੇਡ ਸਟੇਡੀਅਮ ਉੱਭਾਵਾਲ ਦੀ ਧਰਤੀ ਹੈ, ਜਿੱਥੇ ਸਮੁੱਚੇ ਇਲਾਕੇ ਭਰ ਦੀ ਸਾਰੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਕਬੱਡੀ ਕੱਪ ਦੇ ਲਈ। ਲੈ ਵੀ ਬਾਈ, ਹੁਣ ਆਪਾਂ ਮੈਚ ਸ਼ੁਰੂ ਕਰ ਲਈਏ। ਲੱਖਾ ਢੰਡੋਲੀ ਵਾਲਾ, ਜਸਵੀਰ ਗੁੱਡੂ, ਰਸ਼ਵੀਰ ਘੁਮਾਣ ਤੇ ਗਿਆਨੀ ਵਰਗੇ ਇਹ ਜਾਫੀ ਹੋਣਗੇ ਨੌਜਵਾਨ ਕੱਟੂ ਦੀ ਟੀਮ ਦੇ, ਤੇ ਬਤੌਰ ਰੇਡਰ ਜਿਹੜਾ ਜਸਵੰਤ ਸਾਹੀ ਵਰਗੇ ਖਿਡਾਰੀਆਂ ਨੇ ਖੇਡਣਾ ਹੈ। ਜਿੱਥੇ ਦੂਸਰੇ ਪਾਸੇ ਪ੍ਰਦੀਪ ਵਰਗੇ ਨੌਜਵਾਨ, ਅਛਰੇ ਵਰਗੇ, ਕਾਕੇ ਵਰਗੇ ਬਤੌਰ ਜਾਫੀ ਤਰਨੀ ਓਭਾ ਵਾਲੀਆ ਚੌਂਦਿਆਂ ਦੀ ਟੀਮ ਦੇ ਵਿੱਚ ਹੋਣਗੇ। ਬਤੌਰ ਰੇਡਰ ਨੌਜਵਾਨ ਲਾਡੀ ਹੈ।
ਗੱਲਾਂ ਦੁਨੀਆ ਦੇ ਵਿੱਚ ਚੱਲੀਆਂ ਐ, ਉਹ ਗੀਤਕਾਰੀ ਦੇ ਖੇਤਰ ਦੇ ਵਿੱਚ, ਪਰ KABADDI ਪ੍ਰਬੰਧਕ ਨਾਲ ਵਾਰ-ਵਾਰ ਮਿੰਨਤਾਂ, ਇੱਕ ਤਾਂ ਪੈਸੇ ਲੱਖਾਂ ਰੁਪਈਆ ਦੇਣਾ ਹੈ, ਇਹਨਾਂ ਦਾ ਇਹੀ ਕਸੂਰ ਹੈ ਵੀ ਇਹ ਬਰਦਾਸ਼ਤ ਕਰ ਰਹੇ ਆ ਤੁਹਾਨੂੰ, ਪਰ ਇਹ ਵਧੀਆ ਗੱਲ ਨਹੀਂ ਹੈਗੀ। ਪਿਆਰ ਨਾਲ ਸਾਡੇ ਸਤਿਕਾਰਯੋਗ ਹੈ, ਵੱਡੇ ਆਏ, ਕਿਉਂਕਿ ਜਦੋਂ ਕੋਈ ਉਹਨੇ ਭਰੇ ਮਨ ਨਾਲ ਕਹਿੰਦਾ ਇੱਕ ਦੁੱਖ ਤਾਂ ਹੁੰਦਾ ਹੈ ਵੀ ਮੈਚ ਸ਼ੁਰੂ ਕਰ ਦਿਓ। ਲਓ ਕਹਿੰਦੇ ਪਹਿਲੀ KABADDI ਪੈਣ ਲੱਗੀ ਹੈ ਸੇਵਕ ਕਰ ਗੱਲ ਮੁੰਡੇ ਦੀ।
ਸਰਬਾ ਚੌਂਦਿਆਂ ਵਾਲਾ ਪਹਿਲੀ KABADDI ਚੌਂਦਿਆਂ ਦੀ ਟੀਮ ਦੇ ਲਈ ਪਾਉਣ ਦੀ ਇਸ ਸਮੇਂ ਤਿਆਰੀ ਕਰਦਾ ਹੋਇਆ ਕਿ ਸਮੁੰਦਰ ਹਕੀਕਤ ਹੈ ਛੱਲਾਂ ਦਾ ਕੀ ਹੈ, ਗੱਲਾਂ ਤਾਂ ਗੱਲਾਂ ਨੇ ਗੱਲਾਂ ਦਾ ਕੀ ਹੈ। ਗੱਲਾਂ ਬੜੀਆਂ ਹੋ ਚੁੱਕੀਆਂ। ਫਾਈਨਲ ਦੀ ਪਹਿਲੀ ਰੇਡ, ਇੱਕ ਤਾੜੀ ਮਾਰ ਦਿਓ। ਇੱਕ ਲੱਖ ਚੁਰਾਸੀ ਹਜ਼ਾਰ, ਇੱਕ ਲੱਖ ਚੁਰਾਸੀ ਹਜ਼ਾਰ ਦਿੱਤਾ ਜਾਵੇਗਾ ਫਾਈਨਲ ਮੈਚ ਦੇ ਲਈ। ਲਓ ਸਾਹਮਣੇ ਸਰਬਾ ਚੌਂਦਿਆਂ ਵਾਲਾ ਅਛਰੇ ਦਾ ਵੀਰ ਪਹਿਲੀ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਜਾ ਰਿਹਾ ਹੈ। ਲੱਖਾ ਢੰਡੋਲੀ ਵਾਲਾ ਵੀ ਤਿਆਰ ਹੈ, ਬਲਜੀਤ ਗੁੱਡੂ ਵੀ ਤਿਆਰ ਹੈ, ਨਾਲ ਕਹਿੰਦੇ ਵੀ ਰਸ਼ਵੀਰ ਘਮਾਣ ਵਰਗੇ, ਗਿਆਨੀ ਵਰਗੇ। ਇਹ ਹੈ ਗੁੱਡੂ ਕੱਟੂ ਵਾਲਾ। ਜਸਵੀਰ ਸਿੰਘ ਮਾਪਿਆਂ ਨੇ ਨਾਂ ਰੱਖਿਆ ਕਿ ਭੀੜੀ ਗਲੀ ਵਿੱਚ ਹੋ ਕੇ ਟਾਕਰੇ, ਖੜ ਕੇ ਬਾਹੋਂ ਫੜ ਕੇ ਭੱਜ ਲੈ ਬੇਮਿੱਤਰ।
ਆਓ ਟੱਪੂ ਤੇ ਟੱਕੂਆ ਖੜ ਕੇ ਭੱਜ ਬੇਮਿੱਤਰ ਹੈ। ਬਾਕੀ ਕਹਿੰਦੇ ਮੈਚ ਖੜਕ ਕੇ ਲੱਗਣਾ ਹੈ। ਅਗਲੀ ਰੇਡ ਕਹਿੰਦੇ ਕਾਲਾ ਧੂੜ ਕੋਟੀਆ ਮੇਰੇ ਮਿੱਤਰੋ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਕਹਿੰਦੇ ਚਾਰ ਜਾਫੀ ਨੇ ਪੱਟਾਂ ਤੇ ਥਾਪੀਆਂ ਵੱਜ ਰਹੀ ਹੈ। ਉੱਭਾਵਾਲ ਦੀ ਧਰਤੀ ਹੈ। ਉਧਰ ਗੁਰਪ੍ਰੀਤ ਬਡਰੁੱਖਾਂ ਵਾਲਾ ਸਾਡਾ ਵੀਰ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਨਾਲ ਹਰਵਿੰਦਰ ਰੋੜੀ ਸਾਡੇ ਵੀਰ, ਸਾਰੇ ਵੀਰ ਨੇ ਬਡਰੁੱਖਾਂ ਤੋਂ, ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰ ਰਹੇ ਹਾਂ। ਇਹ ਪਰ ਕਹਿੰਦੇ ਰੇਡ ਪੈ ਰਹੀ ਹੈ। ਇਹ ਕਹਿੰਦੇ ਕਾਲਾ ਧੂੜ ਕੋਟੀਆ ਮੇਰੇ ਮਿੱਤਰੋ, ਜਿਹਨੇ ਵੱਧ ਕੇ KABADDI ਪਾਈ ਹੈ। ਉਧਰ ਪ੍ਰਬੰਧਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਤੜਕੇ ਤੋਂ ਲੈ ਕੇ ਕਹਿੰਦੇ ਕੋਈ ਨਾਂ ਨਹੀਂ ਬੁਲਾਇਆ ਹੈ। ਕਹਿੰਦੇ ਨਰੋਲ KABADDI ਦਿਖਾਉਣੀ ਹੈ, ਨਰੋਲ KABADDI ਦਿਖਾਉਣੀ ਹੈ। ਵੀਰਾਂ ਦਾ ਵੱਡਾ ਧੰਨਵਾਦ ਹੈ। ਪਰ ਇੱਧਰ ਕਹਿੰਦੇ ਰੇਡ ਖੇਡ ਦੇ ਮੈਦਾਨ ਦੇ ਵਿੱਚ ਫਿਰ ਪੈ ਰਹੀ ਹੈ।
ਲਾਡੀ ਚੌਂਦਿਆਂ ਵਾਲਾ ਇਸ ਸਮੇਂ ਮੈਦਾਨ ਦੇ ਵਿੱਚ KABADDI ਪਾ ਰਿਹਾ ਹੈ। ਵਾਹ ਓਏ ਚੌਂਦਿਆਂ ਵਾਲਿਆ, ਲਾਡੀ ਹੈ ਚੌਂਦੇ ਵਾਲਾ ਇਸ ਸਮੇਂ ਬਿਨਾਂ ਗੱਲੋਂ ਲਲਕਾਰੇ ਨਹੀਂ ਮਾਰਦੇ, ਬਾਲੇ ਤੱਤੇ ਜੋ ਬਲਾਡੇ ਉਹੀ ਠਾਰਦੇ। ਗੁੱਟ ਫੜ ਫੜ ਜੱਫੇ ਅੱਜ ਲਾਉਣੇ ਜੱਟ ਨੇ, ਸਿਰੇ ਦੇ ਆ ਧਾਵੀ ਅੱਜ ਢਾਉਣੇ ਜੱਟ ਨੇ, ਜਿੱਤਾਂ ਵਾਲੇ ਫੈਸਲੇ ਸੁਣਾਉਣੇ ਜੱਟ ਨੇ।
ਜਿੱਤਾਂ ਵਾਲੇ ਫੈਸਲੇ ਸੁਣਾਉਣੇ ਜੱਟ ਨੇ। ਫੈਸਲੇ ਹੋਣਗੇ, ਜਿੱਤਣਾ ਕਿਹਨੇ ਆਏ ਇਹ ਕਹਿੰਦੇ ਹਾਲਾਤਾਂ ਨੇ ਫੈਸਲੇ ਕਰਨੇ ਆ, ਇਸ ਸਮੇਂ ਨੇ ਫੈਸਲੇ ਕਰਨੇ ਆਏ। ਲਓ ਪੱਟੂ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਵਾਕਈ ਕਹਿੰਦੇ ਗੁੰਦਵਾ ਸਰੀਰ ਆਏ, ਨੌਜਵਾਨ ਦੀ ਕਹਿੰਦੇ ਸਪੀਡ ਆਏ, ਮੁੰਡਾ ਪੱਬਾਂ ਦਾ ਸ਼ੋਲਾ ਏ, ਮੁੰਡੇ ਦਾ ਨਾਮ ਹੈ ਕਹਿੰਦੇ ਦੁਨੀਆ ਭਰ ਦੇ ਵਿੱਚ। ਇਹ ਆ ਪੱਟੂ ਫਤਿਹਗੜ੍ਹ ਛੰਨਾ ਦੀ ਧਰਤੀ ਦਾ, ਜਿਹਨੇ ਇੱਕ ਤਗੜੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਲਓ ਕਾਲੇ ਪਾਰੀ KABADDI, ਧੂੜਕੋਟੀਏ ਕਾਲੇ ਦੀ ਰੇਡ, ਸੇਵਕ ਕਰ ਗੱਲ ਮੁੰਡੇ ਦੀ।
ਧੂੜ ਕੋਟੀਏ ਕਾਲੇ ਦੀ ਇਸ ਸਮੇਂ KABADDI ਪੈ ਰਹੀ ਹੈ। ਚਾਰ ਨੇ ਨੌਜਵਾਨ ਪ੍ਰਦੀਪ ਵਰਗੇ, ਚੌਂਦਿਆਂ ਦੇ ਕਾਕੇ ਵਰਗੇ, ਅਛਰੇ ਵਰਗੇ, ਨਾਲ ਤਰਨੀ ਉੱਭਾਵਾਲ ਪਿੰਡ ਦਾ ਉੱਭਾਵਾਲ ਦੀ ਧਰਤੀ ਹੈ, ਮੈਦਾਨ ਦੇ ਵਿੱਚ ਧੂਰ ਕੋਟੀਆ ਭੱਜਿਆ ਜਾ ਰਿਹਾ ਹੈ ਕਿ ਹਾਕਾਂ ਮਾਰਦੇ ਨੇ ਨਿੱਤ ਹੀ ਤੂਫਾਨ ਨੂੰ, ਹਲੇ ਨੇਰੀਆਂ ਨਾਲ ਖਹਿਣ ਜੋਗੇ ਹੋਏ ਨਹੀਂ। ਓਏ ਬੈਰ ਸਾਡੇ ਨਾਲ ਫਿਰਦੇ ਆ ਪਾਉਣ ਨੂੰ, ਹਲੇ ਬੈਲੀਆਂ 'ਚ ਬਹਿਣ ਜੋਗੇ ਹੋਏ ਨਹੀਂ। ਬੈਰ ਸਾਡੇ ਨਾਲ ਫਿਰਦੇ ਆ ਪਾਉਣ ਨੂੰ, ਹਲੇ ਬੈਲੀਆਂ 'ਚ ਬਹਿਣ ਜੋਗੇ ਹੋਏ ਨਹੀਂ। ਚੌਂਦਿਆਂ ਵਾਲੇ ਸਰਵੇ ਦੀ KABADDI ਪੈ ਰਹੀ ਹੈ। ਗੁੱਡੂ ਕਰ ਕੁਝ, ਓਏ ਕਰ ਕੁਝ, ਦੁਨੀਆ ਸ਼ਰਤਾਂ ਲਾਈ ਬੈਠੀ ਹੈ। ਕਹਿ ਫਿਰ ਢੰਡੋਲੀ ਵਾਲੇ ਨੂੰ, ਕਹਿ ਤੇਰੇ ਨਾਲ ਖੜੇ ਗਿਆਨੀ ਨੂੰ, ਜਾਂ ਕਹਿ ਫਿਰ ਰਸ਼ਵੀਰ ਘੁਮਾਣ ਨੂੰ।
ਲਓ ਕਹਿੰਦੇ ਇਹਨੂੰ ਕਿਹਨੇ ਕਹਿਣਾ, ਇਹਨੂੰ ਕਿਹਨੇ ਸਮਝਾਉਣਾ, ਇਹ ਲੱਖਾ ਢੰਡੋਲੀ ਵਾਲਾ, ਲੱਖਾ ਢੰਡੋਲੀ ਵਾਲਾ। ਲਓ ਕਹਿੰਦੇ ਰੇਡ ਪੈ ਰਹੀ ਹੈ ਧੂਰੀ ਦੇ। ਕੀ ਬਾਈ ਪਰਚੀ ਬੋਲਤੀ ਬਾਈ, ਪ੍ਰਬੰਧਕ ਕਹਿੰਦੇ ਪਹਿਲਾਂ ਸਾਥੋਂ ਪੁੱਛੋ ਫਿਰ ਬੋਲੋ ਪਰਚੀ। ਆਓ ਮੇਰਾ ਭਰਾ ਇੱਧਰ ਪ੍ਰਬੰਧਕਾਂ ਨੂੰ ਮਿਲ ਲਓ, ਵੀਰ ਖੜੇ ਇੱਧਰ। ਲਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ। ਲਓ ਚਾਰ ਨੇ ਦੇ ਚਾਰੇ ਚਾਰੇ ਪਿਆਰ ਨੇ, ਰੇਡਾਂ ਕਹਿੰਦੇ ਪੈ ਰਹੀ ਹੈ। ਆਓ ਸਾਹਮਣੇ ਬੱਲੇ ਬੱਲੇ ਹੋ ਗਈ ਮਿੱਤਰੋ, ਨੰਬਰ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਲੈ ਵੀ ਸੇਵਕ ਕਰ ਵੀ ਗੱਲ।
ਲਾਡੀ ਹੈ ਚੌਂਦਿਆਂ ਵਾਲਾ KABADDI ਪਾ ਰਿਹਾ। ਧੰਨਾ ਭਗਤ ਸਪੋਰਟਸ ਕਲੱਬ ਉੱਭਾਵਾਲ ਵਾਲੇ ਵੀਰਾਂ ਨੇ ਐਲਾਨ ਕਰਵਾ ਦਿੱਤਾ ਵੀ ਤਰਨੀ ਜਿੰਨੇ ਜੱਫੇ ਲਾਵੇਗਾ ਪੰਜ ਸੌ ਦਿੱਤਾ ਜਾਵੇਗਾ ਹਰ ਜੱਫੇ ਤੇ। ਇਹ ਫਾਈਨਲ ਕਾਹਦਾ ਹੈ? ਤਾਂ ਦੋ ਭਰਾਵਾਂ ਦੀ ਟੱਕਰ ਹੈ। ਇੱਕ ਪਾਸੇ ਕਹਿੰਦੇ ਛੰਨਾ ਵਾਲਾ ਪੱਟੂ ਕਬੱਡੀਆਂ ਪਾ ਰਿਹਾ ਹੈ ਔਰ ਦੂਸਰੇ ਪਾਸੇ ਪੱਟੂ ਦਾ ਵੀਰ ਨੌਜਵਾਨ ਭੂਰੀ ਕਬੱਡੀਆਂ ਪਾ ਰਿਹਾ ਹੈ। ਲਓ ਸਾਹਮਣੇ ਵੇਖੀਏ ਵੀ ਇਸ ਸਮੇਂ ਲਾਡੀ ਚੌਂਦਿਆਂ ਵਾਲਾ ਬੜੇ ਤਕੜੇ ਪਿੰਡ ਦਾ ਵਾਅਦਾ ਕਰ ਚੁੱਕਾ ਹੈ। ਧੂਰ ਕੋਟੀਏ ਕਾਲੇ ਦੀ KABADDI ਮੈਦਾਨ ਦੇ ਵਿੱਚ ਪੈ ਰਹੀ ਹੈ।
ਲਓ ਕਾਲਾ ਕਹਿੰਦੇ ਧੂੜ ਕੋਟੀਆ ਰੇਡ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਕਾਲੇ ਦੇ ਕਹਿੰਦੇ ਚਰਚੇ ਨੇ, ਪਰਮਾਤਮਾ ਦੀ ਕਿਰਪਾ ਹੋਗੀ ਤੇ ਕੈਨੇਡਾ ਦੇ ਵਿੱਚ ਹੋਵੇਗਾ ਸਿਰਾ ਮੇਰੇ ਮਿੱਤਰੋ, ਕੈਨੇਡਾ ਦੇ ਵਿੱਚ ਖੇਡੇਗਾ। ਜਿਹੜੇ ਕੈਨੇਡਾ ਖੇਡਦੇ ਡਾਲਰ ਮਿਲਦੇ ਆ, ਜਿਹੜੇ ਇੰਗਲੈਂਡ ਖੇਡਦੇ ਪਾਉਂਡ ਮਿਲਦੇ ਆ, ਜਿਹੜੇ ਯੂਰਪ ਖੇਡਦੇ ਯੂਰੋ ਮਿਲਦੇ ਆ, ਜਿਹੜੇ ਦੁਬਈ ਖੇਡਦੇ ਦਰਾਮ ਮਿਲਦੇ ਆ, ਜਿਹੜੇ ਮਲੇਸ਼ੀਆ ਖੇਡਦੇ ਰਿੰਗਟ ਮਿਲਦੇ ਆ, ਜਿਹੜੇ ਮਨੀਲਾ ਖੇਡਦੇ ਪੀਸੋ ਮਿਲਦੇ ਆ, ਤੇ ਜਿਹੜੇ ਉੱਭਾਵਾਲ ਖੇਡਦੇ ਉਹਨਾਂ ਨੂੰ ਰੁਪਈਏ ਮਿਲਦੇ ਆ।
ਜਿਹੜੇ ਜਿੱਤ ਕੇ ਜਾਂਦੇ ਆ ਰੁਪਈਏ ਮਿਲਦੇ ਆ, ਜਿਹੜੇ ਹਾਰ ਕੇ ਜਾਂਦੇ ਆ ਹੌਸਲੇ ਮਿਲਦੇ ਆ। ਮਿਲਦਾ ਕੁਝ ਨਾ ਕੁਝ ਜ਼ਰੂਰ ਹੈ। ਮੈਂ ਬੇਨਤੀ ਕਰਦਾ ਮੂਵ ਸਪਰੇ ਗਰਾਊਂਡ ਦੇ ਵਿੱਚ ਬਾਈ ਲੈ ਆਈਏ। ਲਓ ਸਾਹਮਣੇ ਆ ਗਿਆ ਨੌਜਵਾਨ KABADDI ਪਾਉਣ ਦੇ ਲਈ ਇਸ ਸਮੇਂ ਮੈਦਾਨ ਦੇ ਵਿੱਚ ਚੌਂਦਿਆਂ ਦੀ ਟੀਮ ਦੇ ਲਈ ਪੱਟੂ ਦੀ KABADDI ਪੈ ਰਹੀ ਹੈ ਤੇ ਚਾਰ ਖੜੇ ਐ, ਚਾਰ ਖੜੇ ਐ, ਖੜੇ ਮਾਰਨ ਥਾਪੀਆਂ ਬਈ ਤੋਚੀ ਲੱਖਾ ਜਵਾਰਾ ਲਾਲੀ। ਬੜੇ ਤਕੜੇ ਨੰਬਰ ਦਾ ਵਾਧਾ ਹੋ ਚੁੱਕਾ ਹੈ। ਰੇਡ ਪਾਉਣ ਦੇ ਲਈ ਫਿਰ ਭੂਰੀ ਛੰਨਾ ਵਾਲਾ ਕਿ ਸੱਜਣਾ ਵੇਖੀ ਚੱਲ ਤੂੰ ਵੇਖੀ ਚੱਲ, ਹਾਲੇ ਤਾਂ ਸ਼ੁਰੂਆਤਾਂ ਨੇ, ਓਏ ਸੂਰਜ ਚੜਨੋਂ ਕਦੋਂ ਹਟਾਤੇ ਦਸ ਕਾਲੀਆਂ ਰਾਤਾਂ ਨੇ, ਸੂਰਜ ਚੜਨੋਂ ਕਦੋਂ ਹਟਾਤੇ ਦਸ ਕਾਲੀਆਂ ਰਾਤਾਂ ਨੇ,
ਦਸ ਕਾਲੀਆਂ ਰਾਤਾਂ ਨੇ।
ਬਹੁਤ ਵੱਡਾ ਧੰਨਵਾਦ ਹੈ ਬਾਈ, ਨਾਲੇ ਪਿਆਰ ਦੇ ਗਏ, ਨਾਲੇ ਸਿਰ ਪਲੋਸ ਗਿਆ। ਧੰਨਵਾਦ ਹੈ, ਜਿਉਂਦੇ ਰਹੋ, ਵਸਦੇ ਰਹੋ। ਲਓ ਰੇਡ ਕਹਿੰਦੇ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਫਿਰ ਕਹਿੰਦੇ ਚਾਰ ਦੇ ਵਿੱਚ ਚਾਰੇ ਦੇ ਚਾਰੇ ਤਿਆਰ ਨੇ, ਪੱਟਾਂ ਦੇ ਥਾਪੀਆਂ ਵੱਜ ਰਹੀਆਂ। ਨੌਜਵਾਨ ਕਹਿੰਦੇ KABADDI ਪਾ ਰਿਹਾ, ਮੇਲਾ ਕਹਿੰਦੇ ਉੱਭਾਵਾਲ ਦਾ ਮੇਰੇ ਮਿੱਤਰੋ, ਪਰਮਾਤਮਾ ਦੀ ਕਿਰਪਾ ਨਾਲ ਸਕਸੈਸ ਹੁੰਦਾ ਜਾ ਰਿਹਾ ਹੈ। ਦੋਜੀ ਬੱਬੂ ਵੱਲੋਂ ਪੰਜ ਸੌ ਚ ਤਰਨੀ ਜੱਫਾ ਲਾਵੇਗਾ। ਬਹੁਤ ਵੱਡਾ ਧੰਨਵਾਦ ਹੈ। ਰੇਡਾਂ ਪੈ ਰਹੀਆਂ, ਸੇਵਕ ਕਰ ਗੱਲ ਮੁੰਡੇ ਦੀ ਤਰਨੀ ਦਾ।
ਬਾਈ ਸੈਂਟੀ ਨੇ ਐਲਾਨ ਕਰਵਾਇਆ, ਜੇ ਗਿਆਨੀ ਜੱਫਾ ਲਾਵੇ ਪੰਜ ਸੌ ਹੋਵੇਗਾ, ਜੇ ਤਰਨੀ ਜੱਫਾ ਲਾਵੇ ਉਹਦੇ ਲਈ ਵੀ ਪੰਜ ਸੌ ਹੋਵੇਗਾ। ਲੈ ਵੀ ਗਿਆਨੀ ਅੱਜ ਰਿਸ਼ਤੇਦਾਰ ਵੀ ਆਏ ਐ। ਸੈਂਟੀ ਕਹਿੰਦਾ ਮੇਰੀ ਮਾਸੀ ਦਾ ਪੁੱਤ KABADDI ਖੇਡ ਰਿਹਾ ਹੈ, ਆਪਾਂ ਪੰਜ ਸੌ ਦੇਵਾਂਗੇ ਹਰ ਇੱਕ ਜੱਫੇ ਦਾ। ਸਾਹਮਣੇ KABADDI ਪਾਉਣ ਦੇ ਲਈ ਫਿਰ ਨੌਜਵਾਨ ਧੂਰਕੋਟੀਆ ਕਾਲਾ ਵਾਧਾ ਹੋਇਆ ਅੱਗੇ ਵੱਲ। ਲੈ ਵੀ ਪ੍ਰਦੀਪ ਓਏ ਅਛਰੇ ਨੂੰ ਕਹਿ ਜਾਂ ਕਹਿ ਫਿਰ ਤਰਨੀ ਨੂੰ ਵੀ ਸਾਰੇ ਪਿੰਡ ਖੜਾ ਵੇਖਦਾ, ਸਾਰੀ ਪਿੰਡ ਖੜਾ ਵੇਖਦਾ। ਲੋਕਾਂ ਨੇ ਬੜੀਆਂ ਗੱਲਾਂ ਕਰਨੀਆਂ ਵੀ ਤਰਨੀ ਨੇ ਫਾਈਨਲ ਦੇ ਵਿੱਚ ਕਿੰਨੇ ਕੁ ਜੱਫੇ ਲਾਏ ਐ ਤੇ ਜਿਹੜੇ ਫੜੇ ਐ ਉਹ ਕਿਹੜੇ ਕਿਹੜੇ ਫੜੇ ਐ, ਜਿਹੜੇ ਫੜੇ ਐ ਤੇ ਕਿਵੇਂ ਕਿਵੇਂ ਫੜੇ ਐ, ਜਿਹੜੇ ਫੜੇ ਐ ਤੇ ਕਿਉਂ ਫੜੇ ਐ, ਜਿਹੜੇ ਫੜੇ ਐ ਤੇ ਕਾਹਦੇ ਲਈ ਫੜੇ ਐ। ਇਹ ਲੋਕਾਂ ਨੇ ਗੱਲਾਂ ਜਿਹੜੀਆਂ ਅੱਜ ਤੋਂ ਸ਼ੁਰੂ ਕਰ ਦੇਣੀਆਂ, ਅਗਲੇ ਸਾਲ ਦੇ ਪੈਂਤੀਵੇਂ KABADDI ਕੱਪ ਤੱਕ ਹੁੰਦੀਆਂ ਰਹਿਣਗੀਆਂ। ਇਹ ਉੱਭਾਵਾਲ ਦੀ ਧਰਤੀ ਹੈ ਜਿੱਥੇ ਚੌਂਤੀਵੇਂ ਸਾਲ ਦੇ ਵਿੱਚ ਫਾਈਨਲ ਖੇਡਿਆ ਜਾ ਰਿਹਾ ਹੈ ਤੇ ਲਾਡੀ ਹੈ ਨੌਜਵਾਨ ਚੌਂਦਿਆਂ ਵਾਲਾ, ਬੜੇ ਤਕੜੇ ਨੰਬਰ ਦਾ ਵਾਅਦਾ ਕਰਦਾ ਹੋਇਆ।
ਅਗਲੀ ਰੇਡ ਕਹਿੰਦੇ ਆ ਗਿਆ ਹੈ, ਧੂਰੀ ਦੀ ਕਹਿੰਦੇ ਚੜਾਈ ਆਏ, ਮੁੰਡੇ ਦੇ ਕਹਿੰਦੇ ਚਰਚੇ ਆ ਮੇਰੇ ਮਿੱਤਰੋ। ਥਾਪੀ ਵੱਜਦੀ ਤੇ ਖੜਕਾ ਸੰਗਰੂਰ ਸੁਣਦਾ ਹੋਣਾ, ਖੜਕਾ ਸੰਗਰੂਰ ਸੁਣਦਾ ਹੋਣਾ। ਰੇਡ ਪੈ ਰਹੀ ਹੈ, ਲਓ ਸਾਹਮਣੇ ਭੂਰੀ ਕਹਿੰਦੇ ਲਾ ਲਾ ਕੇ ਮਾਰਦਾ, ਜਿਵੇਂ ਅੱਕਿਆ ਜਵਾਕ ਸਕੂਲੋਂ ਆ ਕੇ ਭੂਤ ਜਰਾਬਾਂ ਲਾ ਲਾ ਮਾਰਦਾ ਹੁੰਦਾ। ਨੌਜਵਾਨ ਕਹਿੰਦੇ ਲਾ ਲਾ ਕੇ ਮਾਰਦਾ। ਅਗਲੀ ਰੇਡ ਕਹਿੰਦੇ ਪੱਟੂ ਪਾਉਣ ਦੇ ਲਈ ਵਧਿਆ ਹੋਇਆ ਹੈ, ਕਿਉਂਕਿ ਉਹੀ ਪਿੰਡ ਪੱਟੂ ਦਾ, ਉਹੀ ਪਿੰਡ ਕਹਿੰਦੇ ਭੂਰੀ ਦਾ, ਇੱਕੋ ਪਿੰਡ ਹੈ, ਪਰ ਉੱਭਾਵਾਲ ਦੇ ਵਿੱਚ ਕਹਿੰਦੇ ਸਥਿਤੀ ਇਦਾਂ ਦੀ ਬਣ ਗਈ ਹੈ ਵੀ ਮੁੰਡੇ ਅੱਡੋ ਅੱਡੀ ਹੋ ਗਏ ਹੈ, ਮੁੰਡੇ ਵੱਖੋ ਵੱਖਰੇ ਹੋ ਗਏ ਹੈ ਕਿ ਮਾਰ ਮਾਰ ਗੱਪਾਂ ਰਾਤਾਂ ਬੈਠ ਕੇ ਗੁਜ਼ਾਰੀਆਂ, ਲਹੂ ਡੋਲ ਡੋਲ ਸੀ ਪਕਾਉਂਦੇ ਕਦੇ ਯਾਰੀਆਂ, ਚੁੱਪ ਵਿੱਚ ਆ ਕੇ ਯਾਰ ਕਰ ਗਿਆ ਯਾਰ ਮਾਰ, ਚੁੱਪ ਚੰਦਰੀ ਕਰਾ ਗਈ ਕਾਰਾ, ਉਹ ਮਿੱਤਰਾਂ ਤੇ ਖੜਕ ਪਈ।
ਜਰਾ ਸੁਣ ਕੇ ਜਾਈ ਸਰਦਾਰਾ, ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਈ ਸਰਦਾਰਾ। ਚੌਂਦਿਆਂ ਵਾਲਿਆ ਓਏ ਆਹ ਮੁੰਡਾ ਕਿਸੇ ਕਿਸੇ ਤੋਂ ਰੁਕਦਾ, ਜਿਹੜਾ ਇਹਨੂੰ ਫੜਦਾ ਦੁਨੀਆ ਉਹਨੂੰ ਤਕੜਾ ਮੰਨਦੀ ਹੈ। ਉਹ ਜਿਹੜਾ ਤਕੜੇ ਨੂੰ ਫੜਦਾ ਦੁਨੀਆ ਉਹਨੂੰ ਤਕੜਾ ਮੰਨਦੀ ਹੈ। ਚੌਂਦਿਆਂ ਵਾਲੇ ਅਛਰੇ ਨੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਹੈ। ਜਿਵੇਂ ਪਹਿਲਾਂ
ਬਬਲੇ ਵੱਲੋਂ ਤਰਨੀ ਦੇ ਲਈ ਸੌ ਦੇ ਮਾਣ। ਹਾਂਜੀ, ਕੈਰੀ ਔਨ।
ਨਿਰਮਲ ਸੈਂਟੀ ਵੱਲੋਂ ਦੋ ਸੌ ਰੁਪਇਆ ਚੌਂਦਿਆਂ ਵਾਲੇ ਅਛਰੇ ਦੇ ਲਈ ਆਇਆ ਹੈ। ਤਰਨੀ ਤਰਨੀ ਨੇ ਜੱਫਾ ਜਿਹੜਾ ਚੋਟੀ ਦਾ ਲਾ ਦਿੱਤਾ ਹੈ। ਸਾਡੇ ਵੀਰ ਸੈਂਟੀ ਵੱਲੋਂ ਜਿਹੜੇ ਵੱਡੇ ਮਾਣ ਸਨਮਾਨ ਉਹ ਤਰਨੀ ਉੱਭਾ ਵਾਲੀਏ ਦੇ ਲਈ ਆਏ ਹੈ। ਲਓ ਦੂਸਰੇ ਪਾਸੇ ਫਿਰ KABADDI ਪਾਉਣ ਦੇ ਲਈ ਨੌਜਵਾਨ ਚੌਂਦਿਆਂ ਵਾਲਾ ਇਸ ਸਮੇਂ ਲਾਡੀ ਲਾਡਾਂ ਦੇ ਨਾਲ ਪਾਲਿਆ ਹੋਇਆ ਅੱਗੇ ਵੱਲ ਵਧਦਾ ਜਾ ਰਿਹਾ ਹੈ। ਚਾਰ ਖੜੇ ਇੰਤਜ਼ਾਰ ਕਰਦੇ ਹੈ ਕਿ ਲੁੱਕ ਲੁੱਕ ਕੇ ਬਣਾਉਣੀਆਂ ਨਹੀਂ ਨੀਤੀਆਂ, ਪੰਗਾ ਸਿੱਧੇ ਮੱਥੇ ਕੇਰਾ ਆਪਾਂ ਲੈ ਕੇ ਵੇਖਣਾ ਹੈ। ਓਏ ਜ਼ਿੰਦਗੀ ਨੂੰ ਜ਼ਿੰਦਗੀ ਨੂੰ ਢਾਹ ਕੇ ਉੱਤੇ ਬਹਿ ਕੇ ਵੇਖਣਾ ਹੈ। ਆਪਾਂ ਲੁੱਕ ਲੁੱਕ ਕੇ ਬਣਾਉਣੀਆਂ ਨਹੀਂ ਨੀਤੀਆਂ, ਪੰਗਾ ਸਿੱਧੇ ਮੱਥੇ ਕੇਰਾ ਲੈ ਕੇ ਵੇਖਣਾ ਹੈ।
ਅਸੀਂ ਜ਼ਿੰਦਗੀ ਨੂੰ ਢਾਹ ਕੇ ਉੱਤੇ ਬਹਿ ਕੇ ਦੇਖਣਾ। ਕਲੱਬ ਵੱਲੋਂ ਤਰਨੀ ਦੇ ਲਈ ਪੰਜ ਸੌ ਦੇ ਮਾਣ ਹੋਰ ਆਏ ਹੈ। ਕਲੱਬ ਵੱਲੋਂ ਤਰਨੀ ਦੇ ਲਈ ਵੱਡੇ ਮਾਣ ਨੇ ਪੰਜ ਸੌ ਦੇ। ਧੰਨਾ ਭਗਤ ਕਲੱਬ ਉਹਨਾਂ ਵੱਲੋਂ, ਵੀਰਾਂ ਵੱਲੋਂ। ਇੱਧਰ ਸਾਡੇ ਸੁਖਵਿੰਦਰ ਟਵਾਣਾ ਜੀ, ਮੈਂ ਦਿਲੋਂ ਧੰਨਵਾਦ ਕਰਦਾ ਏ ਸੁਖਵਿੰਦਰ ਟਵਾਣਾ ਜੀ, ਵੱਡੇ ਮਾਣ ਇਹਨਾਂ ਬੋਲਾਂ ਦਾ ਬੜਾ ਵੱਡਾ ਮਾਣ ਭੇਜਿਆ ਏ, ਮੈਂ ਦਿਲੋਂ ਧੰਨਵਾਦ ਕਰਾਂਗਾ ਏ। ਲੈ ਵੀ ਤਰਨੀ, ਤੇਰੇ ਪੈਸੇ ਸਾਡੇ ਕੋਲੇ ਆਏ, ਪੈਸੇ ਤੇਰੇ ਸਾਡੇ ਕੋਲੇ ਆਏ। ਲਓ ਰੇਡ ਕਹਿੰਦੇ ਪੈ ਰਹੀ ਹੈ, ਇਹ ਪਰ ਕਹਿੰਦੇ KABADDI ਪੈ ਰਹੀ ਹੈ, FINAL Match ਉੱਭਾਵਾਲ ਦੀ ਕਹਿੰਦੇ ਧਰਤੀ ਹੈ। ਕੋਈ ਕਹਿੰਦਾ ਕੱਟੂ ਵਾਲੇ ਬਾਜੀ ਮਾਰਨਗੇ, ਕੋਈ ਕਹਿੰਦਾ ਚੌਂਦਾ ਜਿੱਤੂ, ਇਹ ਸ਼ੱਕ ਤੇ ਰਹਿਣੀ ਹੈ। ਉਹ ਉੱਭਾਵਾਲ ਦਾ ਮੇਲਾ ਸੇਵਕਾ ਧੱਕ ਤੇ
ਪੈਣੀ ਹੈ। ਇਹ ਉੱਭਾਵਾਲ ਦਾ ਮੇਲਾ, ਸ਼ੱਕ ਵੀ ਰਹਿਣੀ ਹੈ, ਧੱਕ ਵੀ ਪੈਣੀ ਹੈ। ਹਾਲੇ ਤਾਂ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਓਏ ਹਾਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਯਾਰ ਮੈਦਾਨ ਦੇ ਵਿੱਚ ਨੇ, ਤੀਰ ਕਮਾਨ ਦੇ ਵਿੱਚ ਨੇ, ਜਿੱਤੂਗਾ ਕੌਣ? ਦੁਨੀਆ ਸ਼ਰਤਾਂ ਲਾਈ ਬੈਠੀ ਹੈ। ਵਾਹ ਓਏ ਛੰਨਾ ਵਾਲਿਆ, ਭੂਰੀ ਲਾ ਲਾ ਕੇ ਮਾਰਦਾ ਕਿ ਹੱਟ ਪਿੱਛੇ।
ਮਿੱਤਰਾਂ ਦੀ ਮੁੱਛ ਦਾ ਸਵਾਲ ਹੈ।
ਹੱਟ ਪਿੱਛੇ।
ਉਧਰ ਵੀਰਾਂ ਵੱਲੋਂ ਪੰਜ ਸੌ ਤਰਨੀ ਦੇ ਜੱਫੇ ਦਾ ਦਿੱਤਾ ਜਾਵੇਗਾ, ਪੰਜ ਸੌ ਤਰਨੀ ਦੇ ਜੱਫੇ ਦਾ ਦਿੱਤਾ ਜਾਵੇਗਾ। ਲਓ ਰੇਡ
ਲਾਡੀ ਦੀ
ਪੂਰੀ ਨੂੰ ਤਰਨੀ ਜੱਫਾ ਲਾਵੇ ਤੇ ਵੱਡੇ ਮਾਣ ਦਿੱਤੇ ਜਾਣਗੇ। ਹਾਂਜੀ ਸੇਵਕ ਜੀ,
ਲਾਡੀ ਚੌਂਦਿਆਂ ਵਾਲੇ ਦੀ KABADDI ਪੈ ਰਹੀ ਹੈ। ਚੌਂਦਿਆਂ ਵਾਲੇ ਲਾਡੀ ਦੀ ਇਸ ਸਮੇਂ ਮੈਦਾਨ ਦੇ ਵਿੱਚ ਰੇਡ ਪੈ ਰਹੀ ਹੈ। ਚਾਰ ਖੜੇ ਆ ਨੌਜਵਾਨ ਇਸ ਸਮੇਂ ਕੱਟੂ ਪਿੰਡ ਦੇ। ਇੱਕ ਪਾਸੇ ਵੇਖੀਏ ਵੀ ਜਸਵੀਰ ਹੈ ਗੁੱਡੂ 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 ਕੱਟੂ ਵਾਲਾ, ਪਰ ਉਹਦਾ ਸਾਥੀ ਮੈਦਾਨ ਦੇ ਵਿੱਚ ਮੁਕਾਬਲਾ ਕਰਦਾ ਹੋਇਆ ਗਿਆਨੀ ਤੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਹੈ।
ਨੰਬਰ ਜਿਹੜਾ ਰੇਡਰ ਦਾ। ਲਓ ਕਹਿੰਦੇ ਕਾਲਾ ਧੂੜਕੋਟੀਆ ਫੇਰ।
ਆ ਗਿਆ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ। ਇੱਧਰ ਕਹਿੰਦੇ ਤਰਨੀ ਵਰਗੇ ਮੁੰਡੇ, ਕਹਿੰਦੇ ਪ੍ਰਦੀਪ ਵਰਗੇ ਮੁੰਡੇ, ਕਹਿੰਦੇ ਅਸ਼ਰੇ ਵਰਗੇ। ਬਬਲੇ ਵੱਲੋਂ ਜੇ ਤਰਨੀ ਜੱਫਾ ਲਾਵੇ ਤੇ ਸੌ। ਲਓ ਕਹਿੰਦੇ ਰੇਡ ਪੈ ਰਹੀ ਹੈ ਕਾਲੇ ਦੀ, ਧੂੜ ਕੋਟੀਆ ਕਹਿੰਦੇ ਪੋਲੇ ਪੋਲੇ ਕਦਮ ਵਧਾਉਂਦਾ। ਲਓ ਪ੍ਰਦੀਪ ਕਹਿੰਦੇ ਕਰਦਾ ਟਰਾਈ ਮੇਰੇ ਮਿੱਤਰੋ। ਲਓ ਸਾਧੂਆਂ ਵਾਲੀਆਂ ਜੱਫੀਆਂ ਪੈ ਗਈਆਂ, ਨਹੀਂ ਉਹ ਰੀਸਾਂ ਵੱਖਰਾ ਸਵਾਦ।
ਵਾਹ ਓਏ ਧੂੜਕੋਟ ਵਾਲਿਆ, ਵਾਹ ਓਏ ਧੂੜਕੋਟ ਵਾਲਿਆ, ਕਿ ਫੁੱਲ ਝੜੀਏ ਨਹੀਂ ਬਹਿ ਜਾ ਪਾਸੇ ਹਟ ਕੇ, ਜੱਟ ਦੀਆਂ ਹੋ ਗਈਆਂ ਬਰੇਕਾਂ ਫੇਲ ਨੀ। ਫੁੱਲ ਝੜੀਏ ਨਹੀਂ ਬਹਿ ਜਾ ਪਾਸੇ ਹਟ ਕੇ, ਅੱਜ ਕਾਲੇ ਦੀਆਂ ਹੋ ਗਈਆਂ ਬਰੇਕਾਂ ਫੇਲ ਨੀ। ਬਾਕੀ ਬਰੇਕਾਂ ਫੇਲ ਹੋ ਰਹੀਆਂ। ਜਿਵੇਂ ਅਮਰੀਕ ਨੇ ਕਿਹਾ ਵੀ ਇਹ ਕਿਸੇ ਕਿਸੇ ਤੋਂ ਹੀ ਰੁਕਦਾ ਹੈ, ਜਿਹਤੋਂ ਰੁਕਦੇ ਉਹਦੀ ਚੜ੍ਹਾਈ ਬਣ ਜਾਂਦੀ ਹੈ, ਉਹਦੀ ਚਰਚਾ ਹੁੰਦੀ ਹੈ ਵੀ ਫਲਾਣੇ ਨੇ ਧੂਰਕੋਟ ਵਾਲਾ ਰੋਕਿਆ, ਫਲਾਣੇ ਨੇ ਕਾਲੇ ਨੂੰ ਜੱਫਾ ਲਾਇਆ। ਲੋ ਭੂਰੀ ਦੀ ਰੇਡ ਤੇ ਅਮਰੀਕ ਯਾਰ ਆਊ ਮੈਕ ਤੇ।
ਬਬਲੇ ਵੱਲੋਂ ਸੌ ਆ, ਤਰਨੀ ਜੱਫਾ ਲਾਵੇ, ਪਰ ਇੱਧਰ ਕਹਿੰਦੇ ਰੇਡ ਪੈ ਰਹੀ ਹੈ। ਆਓ ਸਾਹਮਣੇ ਦੇਖਦੇ ਆ ਵੀ ਨੌਜਵਾਨ ਕਹਿੰਦੇ ਫਤਿਹਗੜ੍ਹ ਛੰਨਾ ਵਾਲਾ ਤਕੜਾ ਨੰਬਰ ਜੁੜ ਗਿਆ ਏ। ਪਿਆਰਾ ਮੰਨਵੀ ਜੀ, ਉਹ ਕਿਰਪਾ ਕਰ ਉਹਨਾਂ ਨੂੰ ਬੇਨਤੀ ਆਏ, ਔਰ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ, ਛੋਟਾ ਬੱਚਾ ਛੋਟਾ ਵੀਰ ਸਮਝ ਕੇ ਮੁਆਫ ਕਰਿਓ। ਮੇਰੀਆਂ ਭੁੱਲਾਂ ਮੇਰੀ ਝੋਲੀ ਪਾ ਦਿਓ, ਅਸੀਂ ਭੁੱਲਣ ਹਾਰੇ, ਤੁਸੀਂ ਬਖਸ਼ਣ ਹਾਰੇ। ਵੱਡਾ ਵੀਰ ਹੈ, ਵੱਡੇ ਮਾਣ ਉਹਨਾਂ ਨੇ ਭੇਜੇ, ਧੰਨਵਾਦ। ਜਿਉਂਦੇ ਵਸਦੇ ਰਹੋ, ਸਾਡੀਆਂ ਦੁਆਵਾਂ ਨੇ। ਆਜ਼ਾਦ ਸਪੋਰਟਸ ਕਲੱਬ ਵੱਲੋਂ ਸਾਰੀਆਂ ਸੰਗਤਾਂ ਦਾ, ਜਿਹੜੇ ਦਰਸ਼ਕ KABADDI ਨੂੰ ਪਿਆਰ ਕਰਦੇ, KABADDI ਦੇ ਖਿਡਾਰੀਆਂ ਦਾ, ਸਭ ਦਾ ਧੰਨਵਾਦ ਹੈ ਆਜ਼ਾਦ ਸਪੋਰਟਸ ਕਲੱਬ ਵੱਲੋਂ।
ਲੈ ਵੀ ਭਾਈ ਆਪਾਂ ਰਿਜ਼ਲਟ ਡੈਣੀ ਦਿੜਵਾ ਜੀ, ਰਿਜ਼ਲਟ ਜਿਹੜਾ ਆਪਾਂ ਜ਼ਰੂਰ ਇੱਕ ਵਾਰ ਅਨਾਉਂਸ ਕਰ ਦਈਏ। ਪਹਿਲੇ ਨੰਬਰ ਤੇ ਕਿਹੜੀ ਟੀਮ ਆਈ ਹੈ? ਨੰਬਰ ਵਾਲਾ ਬਾਈ ਕੱਟੂ ਦੀ ਟੀਮ, ਜਿਹਨੇ ਪਹਿਲਾ ਪ੍ਰਾਈਜ਼ ਜਿੱਤਿਆ ਇਕਹੱਤਰ ਹਜ਼ਾਰ। ਸੈਕੰਡ ਟੀਮ ਹੈ ਚੌਂਦਿਆਂ ਦੀ। ਸਾਢੇ ਚੌਦਾਂ ਨੰਬਰ ਜਿਹੜੇ ਕੱਟੂ ਦੀ ਟੀਮ ਦੇ ਤੇ ਬਾਰਾਂ ਨੰਬਰ ਚੌਂਦਿਆਂ ਦੀ ਟੀਮ ਦੇ। ਭੂਰੀ ਨੇ ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਜੋੜੇ ਹੈ, ਬੈਸਟ ਰੇਡਰ ਦਾ ਖਿਤਾਬ ਹਾਸਲ ਕੀਤਾ ਹੈ। ਟੀਮ ਦੀ ਸਹਿਮਤੀ ਦੇ ਨਾਲ ਕਾਲਾ ਤੇ ਪੱਟੂ ਇਹ ਤਿੰਨੋਂ ਜਿਹੜੇ ਸਾਂਝੇ ਤੌਰ ਤੇ ਬੈਸਟ ਬਣੇ ਆ।
ਜਸਵੀਰ ਗੁੱਡੂ ਤੇ ਲੱਖਾ ਢੰਡੋਲੀ ਜਿਨ੍ਹਾਂ ਨੇ ਇੱਕ ਇੱਕ ਜੱਫਾ ਲਾਇਆ ਤੇ ਸਾਂਝੇ ਤੌਰ ਤੇ ਬੈਸਟ ਜਾਫੀ ਬਣੇ ਆ। ਬੈਸਟ ਖਿਡਾਰੀਆਂ ਦੇ ਲਈ ਇਕੱਤੀ ਇਕੱਤੀ ਹਜ਼ਾਰ, ਚੈਂਪੀਅਨ ਰਹਿਣ ਵਾਲੀ ਟੀਮ ਦੇ ਲਈ ਇਕਹੱਤਰ ਹਜ਼ਾਰ, ਰਨਰ ਅਪ ਟੀਮ ਦੇ ਲਈ ਇਕਵੰਜਾ ਹਜ਼ਾਰ। ਲੱਖੇ ਢੰਡੋਲੀ ਵਾਲੇ ਨੇ ਇੱਕ ਟੱਚ ਲੈ ਕੇ ਇੱਕ ਜੱਫਾ ਲਾਇਆ। ਟੀਮ ਦੀ ਸਹਿਮਤੀ ਦੇ ਨਾਲ ਗੁੱਡੂ ਕੱਟੂ ਵਾਲਾ ਵੀ ਜਿਹੜਾ ਉਹ ਸਾਂਝੇ ਤੌਰ ਤੇ ਬੈਸਟ ਬਣਿਆ। ਕਾਲਾ ਪੱਟੂ ਤੇ ਭੂਰੀ ਇਹ ਸਾਂਝੇ ਤੌਰ ਤੇ ਜਿਹੜੇ ਬੈਸਟ ਰੇਡਰ ਬਣੇ ਆ। ਗੁੱਡੂ ਤੇ ਲੱਖਾ ਇਹ ਬੈਸਟ ਜਾਫੀ ਬਣੇ ਆ। ਸਾਡਾ KABADDI ਖਿਡਾਰੀ ਤਰਨੀ, ਕੁਝ ਮਾਇਆ ਜਿਹੜੀ ਬਾਈ ਅਮਰੀਕ ਹੋਰਾਂ ਕੋਲੇ ਹੈ, ਤਰਨੀ ਜ਼ਰੂਰ ਬਾਈ ਆਪਾਂ ਪ੍ਰਾਪਤ ਕਰ ਲਈਏ।